ਅੜਤਾਲੀ ਫੁੱਟ ਤੇ ਪੂਰਾ ਫੁੱਲ ਪਾਣੀ ਆਉਂਦਾ, ਤੁਸੀਂ ਦੇਖ ਸਕਦੇ ਹੋ ਅੜਤਾਲੀ ਫੁੱਟ ਤੇ। ਆਹ ਦਿਖਾ ਦੇ ਸਾਰਾ ਕੁਝ ਗਿੱਲਾ। ਤੇ ਛਿਆਨਵੇਂ ਫੁੱਟ ਪ੍ਰੈਸ਼ਰ ਹੋ ਗਿਆ ਦੋਨੇ ਸਾਈਡ, ਇੱਕ ਪਾਸੇ ਅੜਤਾਲੀ ਫੁੱਟ।
ਇਹਦੀ ਪੰਪ ਦੀ ਜਿਹੜੀ ਗਾਰੰਟੀ ਆ ਦੋ ਸਾਲ ਦੀ ਆ, ਕੁਝ ਵੀ ਖਰਾਬ ਹੋ ਜੇ ਚੇਂਜ ਕਰ ਦੂੰਗਾ।
ਹੂੰ
ਤੁਸੀਂ ਦੇਖੋ ਚਮਕਦੇ ਨੇ ਨਾ, ਜਿਵੇਂ ਜਨਾਨੀ ਚਮਕਦੀ ਹੁੰਦੀ ਆ ਲਿਪਸਟਿਕ ਬਿੰਦੀ ਲਾ।
ਬਿਲਕੁਲ ਬਿਲਕੁਲ। ਪੰਜਾਬ ਦੇ ਵਿੱਚ ਸਭ ਤੋਂ ਪਹਿਲਾਂ ਕੌਣ ਲੈ ਕੇ ਆਇਆ ਇਹ ਬੈਟਰੀ ਤੇ ਇੰਜਨ ਵਾਲੇ ਸਪਰੇਅ ਪੰਪਾਂ ਦਾ ਦੌਰ ਕਿੱਥੋਂ ਆਇਆ? ਇਹ ਇੰਡੀਆ ਦੇ ਵਿੱਚ ਕੌਣ ਲੈ ਕੇ ਆਇਆ? ਪੰਜਾਬ ਦੇ ਵਿੱਚ ਸਭ ਤੋਂ ਪਹਿਲਾਂ ਉਹ ਬੰਦਾ ਲੱਭ ਲਿਆ ਅੱਜ ਆਪਾਂ, ਰਾਜਾ ਬਾਈ। ਇਹ ਬੰਦਾ ਸਭ ਤੋਂ ਪਹਿਲਾਂ ਪੰਜਾਬ ਦੇ ਵਿੱਚ ਜਿਹੜਾ ਪੰਪ ਲੈ ਕੇ ਆਇਆ, ਇਹ ਬੰਦਾ ਲੈ ਕੇ ਆਇਆ ਸੀ ਪੰਜਾਬ ਦੇ ਵਿੱਚ। ਤੁਸੀਂ ਕਿੱਥੋਂ ਲੱਭ ਲਿਆ ਜੀ ਇਹ ਪੁਰਜਾ?
ਇਹ ਨਾ ਜੀ ਗੰਟੂਰ ਗਿਆ ਹੋਇਆ ਸੀ ਆਂਧਰਾ ਦੇ ਵਿੱਚ, ਪੁਰਾਣੀ ਹਿਸਟਰੀ ਆ, ਉੱਥੋਂ ਦੇਖਿਆ, ਉੱਥੋਂ ਉਰੇ ਲੈ ਆਏ ਆਪਾਂ।
ਹਾਂ ਠੀਕ ਹੈ। ਫਿਰ ਤੁਸੀਂ
ਤੇ ਉਹਦੀ ਟੈਕਨੀਕ ਇੰਨੀ ਹਲਕੀ ਸੀਗੀ, ਟੈਕਨੀਕ ਵਧਾਉਂਦੇ ਵਧਾਉਂਦੇ ਵਧੀਆ ਕਰਦੇ ਕਰਦੇ ਅੱਜ ਹੋਰ ਬਹੁਤ ਵਧੀਆ ਕਰਦਾ।
ਹੂੰ ਇਦੋਂ ਬਾਅਦ ਫਿਰ ਤੁਹਾਨੂੰ ਦੇਖ ਦੇਖ ਬਹੁਤ ਲੋਕਾਂ ਨੇ ਬਣਾਤੇ।
ਕਰੀ ਜਾਣ ਨਕਲ ਮਾਰੀ ਜਾਣ, ਆਪਾਂ ਨੇ ਕੀ ਲੈਣਾ।
ਹਾਂ, ਪਰ ਅੱਜ ਵੀ ਟੌਪ ਤੇ ਆ ਰਾਜਾ ਬਾਈ।
ਬਿਲਕੁਲ ਦੇਖੀਏ, ਜਿਹੜਾ ਸਾਡਾ ਬ੍ਰਾਂਡ ਆ ਨਾ R B W ਪੈਂਹਠ ਸੀਸੀ ਦਾ, ਪੂਰੇ ਹਿੰਦੁਸਤਾਨ ਦੇ ਵਿੱਚ ਕਿਸੇ ਕੋਲ ਨਹੀਂ ਬਣਿਆ ਹੈਗਾ ਪੈਂਹਠ ਸੀਸੀ।
ਹੂੰ ਆ ਨਹੀਂ ਹੈਗਾ ਆਹ। ਹਾਂ ਜੀ, ਝੋਟਾ ਚਾਰ ਸਟ੍ਰੋਕ।
ਇਹਦਾ ਨਾਮ ਆ ਬੁੱਲ। ਦੇਖੋ ਆ ਬੁੱਲ ਦੀ ਫੋਟੋ ਵੀ ਲਾਈ ਹੋਈ ਆ। ਝੋਟੇ ਹੀ ਇੰਨੀ ਤਾਕਤ ਆ ਇਹਦੇ ਵਿੱਚ। ਚਾਰ ਸਟੋਕ, ਚਾਰ ਸਟੋਕ ਦਾ ਇੰਜਨ ਆ, ਪੱਚੀ ਲੀਟਰ ਦਾ, ਤੇ ਇਹ O B C series ਦੇ ਵਿੱਚ ਲੱਗਿਆ ਹੋਇਆ।
ਹੂੰ ਠੀਕ ਠੀਕ ਆ, ਓਵਰਹੈਡ ਕੇਮ, ਕੀ ਬਾਤ।
ਹਾਂਜੀ, O B C ਦੇ ਵਿੱਚ ਬਣਿਆ ਹੋਇਆ, ਓਵਰਹੈੱਡ ਕੇਮ। ਜਿਹੜੇ ਲੋਕਾਂ ਕੋਲੇ ਤੁਹਾਨੂੰ ਮਿਲਣਗੇ ਨਾ ਫੋਰ ਸਟੋਕ, ਮੇਰੇ ਫਾਰਮਰਾਂ ਨੂੰ ਮਿਲਣਗੇ, ਉਹ O H V ਲਿਖਿਆ ਹੁੰਦਾ, ਓਵਰਹੈੱਡ ਵਾਲ।
ਹੂੰ ਓਵਰਹੈਡ, ਇਹ ਉਹ ਓਵਰਹੈਡ ਕੇਮ, ਇਹ ਉੱਤੋਂ ਦੀ ਆ ਉਹਦੇ।
ਇਹ ਹੈਗਾ ਓਵਰਹੈੱਡ ਕੇਮ, ਬਿਲਕੁਲ ਜੀ, ਉਹਦੇ ਉੱਤੋਂ ਦੀ ਆ।
ਇਹ ਜਿਹੜਾ ਬੁੱਲ,
ਮਤਲਬ ਕਿ ਓਵਰਹੈੱਡ ਕੇਮ ਦਾ ਮਤਲਬ ਕੀ ਆ?
ਹੂੰ
ਦੇਖੋ ਉਰੋਂ ਨਾ ਜਿਹੜਾ ਚੈਂਬਰ ਤੋਂ ਜਿਹੜਾ ਤੇਲ ਆ ਸਿੱਧਾ ਉੱਪਰ ਟੈਪਟਾਂ ਦੇ ਵਿੱਚ ਜਾ ਕੇ ਗਿਰਦਾ।
ਕੀ ਬਾਤ ਹੈ।
ਇਹ ਜਿਹੜੀ ਟੈਕਨੋਲੋਜੀ ਆ ਨਾ, ਇਹ ਜਾਪਾਨ ਦੀ ਟੈਕਨੋਲੋਜੀ ਆ।
ਹੂੰ
ਇਹਦੇ ਹਰ ਇਹਦੇ ਤੇ ਲਿਖਿਆ ਹੁੰਦਾ ਇਹ ਵੀ ਜਾਪਾਨ ਦੀ ਟੈਕਨੋਲੋਜੀ ਦਾ ਪੰਪ ਹੈ,
ਜਾਪਾਨ ਦੀ ਟੈਕਨੋਲੋਜੀ ਦਾ ਪੰਪ ਹੈ ਇਹ ਜੀ ਐਕਸ ਪੈਂਹਠ ਜੀ।
ਜੀ ਐਕਸ ਪੈਂਹਠ ਜੀ। ਹਾਂ,
ਤੇ ਇਹਦੇ ਇੰਜਨ ਦੀ ਗੱਲ ਕਰੀਏ ਤਾਂ ਟਰਬੋ ਲੱਗੀ ਹੋਈ ਹੈ ਇਹ ਚ।
ਇਹਦੇ ਦੇਖੋ ਟਰਬੋ ਤਾਂ ਲੱਗੀ ਹੋਈ, ਇਹ ਤਾਂ ਮੀਟਰ ਲੱਗਿਆ, ਮੀਟਰ ਦੇ ਨਾਲ ਕੀ ਆ ਨਾ, ਇਹਦੇ ਵਿੱਚ ਫਾਰਮਰ ਪ੍ਰੈਸ਼ਰ ਕਮ ਜ਼ਿਆਦਾ ਦੇਖ ਸਕਦਾ। ਇੱਧਰ ਟਰਬੋ ਲੱਗੀ ਹੋਈ ਆ, ਇਹ ਦੇਖੋ, ਇਹ ਆ ਦੇਖੋ ਟਰਬੋ ਲੱਗੀ ਹੈ, ਇਹਦਾ ਸਾਰਾ ਪਾਣੀ ਨਿਕਲ ਜੂਗਾ ਇਹਦੇ ਵਿੱਚ।
ਠੀਕ ਹੈ। ਹੂੰ ਤੇ
ਤੁਹਾਨੂੰ ਚਲਾ ਕੇ ਦਿਖਾਉਣਾ, ਫੇਰ ਪਤਾ ਲੱਗੂ ਇਹਦੇ ਬਾਰੇ।
ਡਬਲ ਪਾਵਰ ਹੈ ਇਹ ਦੋਨੇ ਪਰ ਪੰਤਾਲੀ।
ਡਬਲ ਪਾਵਰ ਆ, ਚਲਾ ਕੇ ਦਿਖਾਉਣਾ, ਪੰਤਾਲੀ ਫੁੱਟ ਤੱਕ ਪ੍ਰੈਸ਼ਰ ਹੈ ਇਹਦਾ। ਆਹ ਦੇਖੋ ਜੀ, ਤੁਹਾਡੇ ਸਾਹਮਣੇ ਬਾਜ ਬਾਜ ਚਲਾਤਾ, ਦੇਖੋ ਕਿੰਨਾ ਪ੍ਰੈਸ਼ਰ ਆ, ਖੁਦ ਨਾਪ ਕੇ ਦੇਖੋ ਤੁਸੀਂ।
ਮੈਂ ਵੀ ਮਿਣ ਕੇ ਦਿਖਾਉਣੇ ਆ ਫੀਤੇ ਨਾਲ ਵੀ ਕਿੰਨਾ ਕੁ ਪ੍ਰੈਸ਼ਰ ਇਹਦਾ ਜਾਂਦਾ। ਲੈਂਜ ਕਰ ਲਈ ਸਾਫ਼, ਇਹਦੇ ਨਾਲ ਮਿਣ ਕੇ ਦਿਖਾਉਣੇ ਆ ਫੀਤੇ ਨਾਲ। ਚਲਾ ਵੀ, ਚੱਲ ਚੱਲ, ਜਾਣ ਦੇ, ਆਉਣ ਦੇ, ਆਉਣ ਦੇ, ਆਉਣ ਦੇ ਬਾਲਾ। ਓਏ ਹੌਲੀ ਹੌਲੀ ਹੌਲੀ, ਆਹ ਦੇਖ ਲੈ ਯਾਰ, ਥੱਲੇ ਕਰ, ਥੱਲੇ ਕਰ, ਥੱਲੇ ਕਰ, ਥੱਲੇ ਕਰ ਯਾਰ। ਸੰਤਾਲੀ ਅੜਤਾਲੀ ਫੁੱਟ ਤੱਕ ਪੂਰਾ ਫੁੱਲ ਪਾਣੀ ਆਉਂਦਾ, ਅੜਤਾਲੀ ਫੁੱਟ ਤੱਕ। ਆਹ ਦੇਖ ਲਓ ਤੁਸੀਂ, ਥੱਲੇ ਸਾਰੀ ਮਿੱਟੀ ਗਿੱਲੀ ਹੋ ਗਈ।
ਬਾਈ ਥੱਲੇ ਕਰ ਲੈ, ਥੱਲੇ ਕਰ ਲੈ, ਥੱਲੇ ਕਰ ਲੈ, ਥੱਲੇ ਕਰ ਲੈ, ਪਰਾਂ ਕਰ ਲੈ। ਅੜਤਾਲੀ ਫੁੱਟ ਤੇ ਪੂਰਾ ਫੁੱਲ ਪਾਣੀ ਆਉਂਦਾ, ਤੁਸੀਂ ਦੇਖ ਸਕਦੇ ਹੋ ਅੜਤਾਲੀ ਫੁੱਟ ਤੇ। ਆਹ ਦਿਖਾ ਦੇ, ਸਾਰਾ ਕੁਝ ਗਿੱਲਾ ਹੋ ਗਿਆ। ਪਰਾਂ ਕਰ ਲੈ ਬਾਈ ਇਹਨੂੰ, ਮਿੱਟੀ ਵੀ ਗਿੱਲੀ ਹੋ ਗਈ ਥੱਲੋਂ, ਮਿੱਟੀ ਦਿਖਾ ਦੇ। ਅੜਤਾਲੀ ਅੜਤਾਲੀ ਕਿੰਨਾ ਹੋ ਗਿਆ ਇਹ? ਪੰਜਾਹ ਪੰਜਾਹ ਸੌ ਤੇ ਛਿਆਨਵੇਂ ਫੁੱਟ ਪ੍ਰੈਸ਼ਰ ਹੋ ਗਿਆ ਦੋਨੇ ਸਾਈਡ, ਇੱਕ ਪਾਸੇ ਅੜਤਾਲੀ ਫੁੱਟ ਪ੍ਰੈਸ਼ਰ ਹੈ। ਪੰਤਾਲੀ ਕੀ, ਅੱਜ ਤਾਂ ਅੜਤਾਲੀ ਫੁੱਟ ਹੋ ਗਏ।
ਮੈਂ ਕਿਹਾ ਸੀ ਨਾ, ਦੇਖੋ ਇਹਦਾ ਜਿਹੜਾ ਪ੍ਰੈਸ਼ਰ ਹੈ ਨਾ, ਫਾਰਮਰ ਨੂੰ ਇੱਕ ਸਾਈਡ ਤੇ ਪੰਤਾਲੀ ਫੁੱਟ ਕਹਿਣੇ ਆ, ਹੋ ਸਕਦਾ ਜੇ ਸੌ ਫੁੱਟ ਦੋ ਫੁੱਟ ਘਟ ਗਿਆ, ਫਾਰਮਰ ਸਾਨੂੰ ਕਹੀ ਜਾਣਗੇ ਜਾਂ ਘਟ ਗਿਆ, ਇਸ ਕਰਕੇ ਅਸੀਂ ਪੰਤਾਲੀ ਵੀ ਬੋਲਦੇ ਆ।
ਹੂੰ ਅੜਤਾਲੀ ਹੋ ਗਿਆ, ਦੋਨੇ ਪਾਸੇ ਛਿਆਨਵੇਂ ਫੁੱਟ ਪ੍ਰੈਸ਼ਰ।
ਦੇਖੋ ਫਿਰ ਇੱਕ ਗੱਲ ਹੋਰ ਆ, ਇਸ ਪੰਪ ਦੇ ਵਿੱਚ ਇਹ ਜਿਹੜਾ ਪੰਪ ਆ ਸਾਡਾ ਵਾਟਰਪ੍ਰੂਫ ਆ।
ਕੀ ਬਾਤ ਹੈ।
ਤੁਹਾਨੂੰ ਪਾਣੀ ਪਾ ਕੇ ਦਿਖਾਉਣੇ ਆ ਤੁਹਾਨੂੰ ਵੀ ਇਹ ਵਾਟਰਪ੍ਰੂਫ ਕਿਵੇਂ ਆ।
ਹੂੰ ਜੀ।
ਇਹਦੇ ਨਾਲ ਤੁਸੀਂ ਦੇਖੋ ਬੂਮ ਵਾਲੀ ਗੰਨ ਚਲਾ ਲਓ, ਦੇਖੋ ਕਿਵੇਂ ਥੱਲੇ ਪ੍ਰੈਸ਼ਰ ਪੈ ਰਿਹਾ, ਦੇਖੋ ਥੱਲੇ ਪ੍ਰੈਸ਼ਰ ਦੇਖੋ ਕਿਵੇਂ ਪੂਰਾ, ਜਿਵੇਂ ਨਾ ਜਿਵੇਂ ਹੁਣ ਆਪਾਂ ਨੇ
ਹੂੰ ਕੀ ਬਾਤ ਹੈ। ਹੂੰ ਬੂਮ ਸਪਰੇਅ ਨਾਲ ਸਪਰੇਅ ਕਰਦੇ ਹੁੰਦੇ ਆ, ਜਿਵੇਂ ਟਰੈਕਟਰ ਨਾਲ ਕਰਦੇ।
ਬਿਲਕੁਲ ਉਵੇਂ ਹੀ ਕਣਕ ਦੇ ਵਿੱਚ ਗੁੱਲੀ ਡੰਡਾ ਨਾ ਨਹੀਂ ਮਰਦਾ ਨਹੀਂ ਹੈਗਾ, ਇਹ ਜੜਾਂ ਦੇ ਵਿੱਚ ਜਾਊਗਾ ਇਹ ਇਹ ਬਿਲਕੁਲ।
ਹੂੰ ਹਾਂ, ਸਿੱਧਾ ਅੰਦਰ ਮਾਰ।
ਇਹਦੇ ਅੱਛਾ ਇੱਕ ਹੋਰ ਵੀ ਆ, ਕਿਸੇ ਫਾਰਮਰ ਨੇ ਪਿੱਠ ਤੇ ਨਹੀਂ ਚੁੱਕਣਾ ਹੈਗਾ, ਇਹਦੇ ਨਾਲ ਸੌ ਮੀਟਰ ਪਾਈਪ ਲੱਗ ਜਾਂਦੀ ਆ, ਪ੍ਰੈਸ਼ਰ ਨਹੀਂ ਡ੍ਰੌਪ ਹੋਊਗਾ,
ਹੂੰ ਹੂੰ ਠੀਕ ਹੈ। ਪ੍ਰੈਸ਼ਰ ਨਹੀਂ ਤੋੜਦਾ, ਪਾਈਪ ਨਾਲ ਵੀ ਉਨਾ ਹੀ ਪ੍ਰੈਸ਼ਰ।
ਕਈ ਉਨਾ ਹੀ ਪ੍ਰੈਸ਼ਰ ਹੋਊਗਾ। ਤੁਹਾਨੂੰ ਚਲਾ ਕੇ ਦਿਖਾਉਣਾ, ਦੇਖੋ ਮਜ਼ਾ ਆ ਰਿਹਾ ਕਿ ਨਹੀਂ ਆ ਰਿਹਾ ਭਾਈ।
ਹੂੰ ਬਿਲਕੁਲ ਜੀ ਬਿਲਕੁਲ।
ਉਹ ਇੱਕ ਹੋਰ ਵੀ ਖਾਸੀਅਤ ਆ, ਇਹਦੇ ਨਾਲ ਤੁਸੀਂ ਗੱਡੀਆਂ ਵੀ ਧੋ ਸਕਦੇ ਹੋ।
ਹੂੰ
ਗੱਡੀਆਂ ਨਿਊਜ਼ਲ ਮੂਹਰੇ ਲਾ ਦਿੰਦੇ ਆ, ਆਹ ਨਿਊਜ਼ਲ ਦਿਖਾ ਰਿਹਾ ਤੁਹਾਨੂੰ, ਆਹ ਦੇਖੋ ਨਿਊਜ਼ਲ ਲੱਗੀ ਹੋਈ ਆ, ਦੇਖੋ ਜੀ ਆਹ ਦੇਖੋ ਨਿਊਜ਼ਲ।
ਠੀਕ ਹੈ। ਹੂੰ
ਇਹਦੇ ਨਾਲ ਨਾ ਜੇ ਆਪਾਂ ਮੂਹਰੇ ਨਿਊਜ਼ਲ ਲਾ ਦਈਏ, ਇਹ ਨਾਲ ਤੁਸੀਂ ਗੱਡੀਆਂ ਜਿਵੇਂ ਮਰਜ਼ੀ ਧੋ ਲਓ।
ਠੀਕ ਹੈ, ਗੱਡੀਆਂ ਟਰੈਕਟਰ ਜਿਵੇਂ ਮਰਜ਼ੀ ਧੋ ਚ।
ਬਿਲਕੁਲ ਜੀ ਬਿਲਕੁਲ। ਕਈ ਸਾਡੇ ਫਾਰਮਰ ਨੇ ਨਾ ਇਹਨਾਂ ਗੱਡੀਆਂ ਵੀ ਧੋ ਲੈਂਦੇ ਨੇ।
ਠੀਕ ਹੈ।
ਹਾਂ, ਇਹ ਫਿਰ ਇਹਦੇ ਵੀ ਹੋਰ ਤੁਸੀਂ ਨਾ ਜਿਵੇਂ ਕਹਿੰਦੇ ਹੋ ਪਹਿਲੀ ਵਾਰ ਆਹ ਵੀ ਚੀਜ਼ਾਂ ਅਸੀਂ ਪਹਿਲੀ ਵਾਰ ਸਾਡੀ ਕੰਪਨੀ ਨੇ ਤਿਆਰ ਕੀਤੀਆਂ ਸੀਗੀਆਂ।
ਹਾਂ, ਆਹ ਬੂਟੇ ਲਾਉਣ ਵਾਸਤੇ।
ਬੂਟੇ ਬੂਟੇ ਨਹੀਂ ਲੱਗਦੇ ਇਹਦੇ ਨਾਲ, ਗਲੀਆਂ ਕੱਢਣ ਵਾਸਤੇ ਹੈ, ਟੋਆ ਟੋਆ ਪੱਟ ਕੇ, ਟੋਆ ਪੱਟ ਕੇ।
ਹਾਂ ਹਾਂ, ਟੋਆ ਪੱਟ ਕੇ ਵਿੱਚ ਵਿੱਚ ਬੂਟਾ ਲੱਗ ਜੂ। ਹੂੰ
ਦੇਖੋ ਇਹਦੇ ਵਿੱਚ ਸਾਡੇ ਕੋਲੇ ਇਹ ਬਵੰਜਾ ਸੀਸੀ, ਤਰੇਹਠ ਸੀਸੀ ਤੇ ਬਿਆਸੀ ਸੀਸੀ ਦਾ, ਬਿਆਸੀ ਸੀਸੀ ਦਾ ਵੀ ਸਾਡੇ ਕੋਲ ਫੋਰ ਸਟ੍ਰੋਕ ਆ, ਇਹ ਵੀ ਹਿੰਦੁਸਤਾਨ 'ਚ ਕਿਸੇ ਕੋਲ ਹੀ ਨਹੀਂ ਹੈਗਾ।
ਠੀਕ ਹੈ। ਹੂੰ ਇਹ ਵੀ ਪੈਟਰੋਲ ਇੰਜਨ ਹੈ।
ਬਿਲਕੁਲ ਪੈਟਰੋਲ ਇੰਜਨ ਆ, ਇਹ ਟੂ ਸਟ੍ਰੋਕ ਨੇ, ਇਹ ਬਵੰਜਾ ਸੀਸੀ ਤੇ ਤਰੇਹਠ ਸੀਸੀ।
ਹੂੰ ਤਰੇਹਠ ਸੀਸੀ।
ਦੇਖੋ ਜਿਹੜੇ ਫਾਰਮਰਾਂ ਨੇ ਚਾਰ ਇੰਚ ਦਾ ਗੱਡਾ ਕਰਨਾ, ਛੇ ਇੰਚ ਦਾ ਗੱਡਾ ਕਰਨਾ, ਤੁਹਾਨੂੰ ਗੱਡੇ ਕਰਕੇ ਦਿਖਾਉਣੇ ਆ ਤੁਹਾਨੂੰ।
ਹਾਂ ਕਰਕੇ, ਹਾਂ, ਜਿਵੇਂ ਜਿਵੇਂ ਕੋਈ ਪੌਦੇ ਵਗੈਰਾ ਲਾਉਣੇ ਜਾਂ ਕੀਲੇ ਕੱਢਣੇ ਨੇ ਮੱਝਾਂ ਦੇ।
ਹਾਂ ਬਿਲਕੁਲ, ਦੇਖੋ ਜਿਹਨੇ ਬਿਲਕੁਲ ਜਿਵੇਂ ਜਿਹਨੇ ਚਾਰ ਤੇ ਛੇ ਇੰਚ ਦੇ ਵਿੱਚ ਗੱਡਾ ਕਰਨਾ, ਅੱਠ ਇੰਚ, ਉਹ ਬਵੰਜਾ ਸੀਸੀ ਕਰ ਲੈਣ। ਜਿਨ੍ਹਾਂ ਨੇ ਬੜਾ ਗੱਡਾ ਜਿਵੇਂ ਛੇ ਹੋ ਗਿਆ, ਅੱਠ ਹੋ ਗਿਆ, ਦਸ ਹੋ ਗਿਆ, ਬਾਰਾਂ ਹੋ ਗਿਆ, ਉਹ ਆਪਣੇ ਤਰੇਹਠ ਸੀਸੀ ਲੈ ਸਕਦੇ ਨੇ।
ਠੀਕ ਹੈ
ਜਿਹੜੇ ਕਹਿੰਦੇ ਪੈਟਰੋਲ ਘੱਟ ਖਾਵੇ, ਉਹ ਬਿਆਸੀ ਸੀਸੀ ਦਾ ਫੋਰ ਸਟ੍ਰੋਕ ਲੈ ਸਕਦੇ ਨੇ।
ਠੀਕ ਹੈ।
ਦੇਖੋ ਕਿੰਨਾ ਜ਼ਬਰਦਸਤ ਗੱਡਾ ਕਰ ਰਿਹਾ, ਦੇਖੋ ਭਰਾ ਜੀ ਤੁਸੀਂ, ਤੇ ਤਿੰਨ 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 ਫੁੱਟ ਤੱਕ ਡੀਪ ਜਾ ਰਿਹਾ ਗੱਡਾ ਇਹ।
ਮੈਂ ਕਹਿੰਦਾ ਕਿਆ ਬਾਤ ਹੈ ਜੀ, ਮਿੰਟਾਂ 'ਚ ਹੀ, ਘੰਟਿਆਂ ਦਾ ਕੰਮ, ਘੰਟਿਆਂ ਦਾ ਕੰਮ ਮਿੰਟਾਂ ਦੇ ਵਿੱਚ ਕਰ
ਜੇ ਨਾ ਜ਼ਮੀਨ ਦੇ ਵਿੱਚ ਪੱਥਰ ਪੁੱਥਰ ਵੀ ਆ ਜਾਣ, ਉਹਨਾਂ ਨੂੰ ਵੀ ਵੱਢ ਦੂਗੀ ਦੇ ਵਿੱਚ ਕੱਢ ਕੇ ਮਾਰੂ।
ਕੱਢ ਕੇ ਮਾਰਦਾ ਇਹਨੂੰ, ਇਹਨੂੰ ਕੁਛ ਨਹੀਂ ਹੁੰਦਾ, ਬਹੁਤ ਸਖਤ ਲੋਹਾ।
ਮੈਂ ਕਿਹਾ ਬਹੁਤ ਸਖਤ ਆ, ਸਪੈਸ਼ਲ ਈ ਐਨ ਨੌਂ ਸਟੀਲ ਦੀ ਬਣੀ ਹੋਈ ਹੈ ਇਹ, ਆਪਣੀ ਸਟੀਲ ਬਾਡੀ ਹੈ।
ਕਿਆ ਬਾਤ ਹੈ, ਸਟੀਲ ਬਾਡੀ ਹੈ। ਹਾਂਜੀ ਹਾਂਜੀ।
ਤੇ ਦੇਖੋ, ਇਹ ਵੀ ਆਪਣੀ ਕੰਪਨੀ ਨੇ, ਇਹ ਸਾਡਾ ਇਹ ਜਿਹੜਾ ਸਾਡਾ ਨਾ ਚੇਤਕ ਮਾਡਲ ਚਾਰ ਐਚ ਪੀ ਦਾ, ਬਿਲਕੁਲ ਚਾਰ ਘੋੜਿਆਂ ਦੀ ਜਾਨ ਆ, ਇੱਕ ਸੌ ਪੰਜ ਸੀਸੀ ਦਾ ਇਹ ਇਹ ਫੋਰ ਸਟ੍ਰੋਕ ਦਾ ਇੰਜਨ ਆ, ਕੱਲਾ ਪੈਟਰੋਲ ਪਊਗਾ ਇੰਜਨ ਦੇ ਵਿੱਚ, ਕੱਲਾ ਮੋਬਲ ਪਊਗਾ।
ਤੇ ਜਿਹੜੇ ਆਹ ਪੁਰਜੇ ਨੇ ਜੀ? ਚੇਤਕ ਚਾਰ ਐਚ ਪੀ, ਚਾਰ ਘੋੜਿਆਂ ਦੀ ਜਾਨ ਹੈ ਇਹ ਚ। ਹੂੰ ਹੂੰ ਠੀਕ ਹੈ,
ਇਹਨੂੰ ਤੁਸੀਂ ਅੱਠ ਇੰਚ ਦੇ ਵਿੱਚ ਕਰਾ ਲਓ, ਅਠਾਰਾਂ ਇੰਚ ਦੇ ਵਿੱਚ ਕਰ ਲਓ, ਇਹਦੇ ਜਿਵੇਂ ਮਰਜ਼ੀ ਚਲਾ ਲਓ, ਗੋਭੀ 'ਚ ਚਲਾਓ, ਸਬਜ਼ੀ ਦੇ ਵਿੱਚ ਚਲਾਓ, ਸੁੱਕੇ ਖੇਤ 'ਚ ਚਲਾਓ, ਮਿੱਟੀ ਲਾ ਕੇ ਲਗਾਓ, ਆਲੂਆਂ 'ਚ ਮਿੱਟੀ ਲਾਓ, ਕੋਈ ਉਹ ਨਹੀਂ ਹੈਗਾ ਜੀ।
ਠੀਕ ਠੀਕ ਹੈ। ਹੂੰ ਤੇ ਇਹ ਇੱਕ ਛੋਟ
ਇਹ ਇਹ ਟੂ ਸਟ੍ਰੋਕ ਆ, ਇਹ ਬਿਆਸੀ ਸੀਸੀ ਦਾ, ਇਹ ਇੱਕ ਸੌ ਪੰਜ ਸੀਸੀ ਦਾ ਫੋਰ ਸਟ੍ਰੋਕ ਆ, ਇਹ ਬਿਆਸੀ ਸੀਸੀ ਦਾ ਟੂ ਸਟ੍ਰੋਕ ਆ।
ਇਹ ਇੱਕ ਸੌ ਪੰਜ। ਠੀਕ ਹੈ,
ਤਾਕਤ ਹੋਣੀ ਆ ਦੋਨਾਂ ਦੀ, ਤਾਕਤ ਦੇ ਵਿੱਚ ਨਹੀਂ ਕੋਈ ਕਮੀ ਹੈਗੀ।
ਠੀਕ ਹੈ। ਤੇ ਇਹਦੀ ਪੰਪ ਦੀ ਕਿੰਨੀ ਗਾਰੰਟੀ ਹੈ ਜੀ ਆਪਣੀ?
ਇਹਦੀ ਪੰਪ ਦੀ ਜਿਹੜੀ ਗਾਰੰਟੀ ਆ ਦੋ ਸਾਲ ਦੀ ਆ, ਕੁਝ ਵੀ ਖਰਾਬ ਹੋ ਜੇ ਚੇਂਜ ਕਰ ਦੂੰਗਾ।
ਹੂੰ
ਜਿਹੜੇ ਆਹ ਪਏ ਨੇ ਇਹਨਾਂ ਦੀ ਸਾਰਿਆਂ ਦੀ ਇੱਕ ਸਾਲ ਦੀ ਆ ਜੀ।
ਠੀਕ ਹੈ। ਕੁਛ ਵੀ ਖਰਾਬ ਜੇ ਮਤਲਬ ਇੰਜਨ ਫੁੱਟ ਗਿਆ, ਟਰਬੋ ਨੂੰ ਕੁਛ ਹੋ ਜੇ ਟੈਂਕੀ ਭੰਨਤੀ ਮੇਰੇ ਵਰਗੇ ਨੇ।
ਕੁਛ ਹੋ ਜਵੇ ਚੇਂਜ ਕਰ ਦੂੰਗਾ ਜੀ। ਬਿੱਲ ਦੀ ਫੋਟੋ, ਮੈਂ ਕਿਹਾ ਟੈਂਕੀ ਥੱਲੇ ਵੀ ਪਹਿਲੀ ਗੱਲ ਤਾਂ ਟੁੱਟਦੀ ਨਹੀਂ, ਚਿੱਟੇ ਕੈਮੀਕਲ ਮਟੀਰੀਅਲ ਦੀ ਬਣੀ ਹੋਈ ਆ।
ਹੂੰ
ਇੱਕ ਹੁੰਦੇ ਨੇ ਰੰਗਦਾਰ ਜੇ, ਉਹ ਖਰਾਬ ਹੋ ਜਾਂਦੇ ਨੇ ਕਦੇ। ਤੁਸੀਂ ਦੇਖੋ ਚਮਕਦੇ ਨੇ ਨਾ, ਜਿਵੇਂ ਜਨਾਨੀ ਚਮਕਦੀ ਹੁੰਦੀ ਹੈ ਲਿਪਸਟਿਕ ਬਿੰਦੀ ਲਾ ਕੇ, ਚਮਕ ਦੇਖੋ, ਚਮਕ ਤੋਂ ਹੀ ਪਤਾ ਲੱਗ ਜਾਂਦਾ ਮਟੀਰੀਅਲ ਕਿੱਦਾਂ ਦਾ।
ਬਿਲਕੁਲ ਬਿਲਕੁਲ। ਹਾਂ। ਹੂੰ ਤੇ ਇਹ ਨਾ ਟੁੱਟੇ ਨਾ ਭੱਜੇ, ਇਹਦੀ ਫੁੱਲ ਗਾਰੰਟੀ ਹੈ, ਦੋ ਚੇਂਜ ਹੀ ਕਰ ਦਿਆਂਗੇ।
ਫੁੱਲ ਗਾਰੰਟੀ ਆ ਬਾਈ ਜੀ, ਫੁੱਲ ਗਾਰੰਟੀ ਆ, ਚੇਂਜ ਕਰਕੇ ਦਊਂਗਾ।
ਤੇ ਇਹਦਾ ਰੇਟ ਕੀ ਹੈ ਜੀ ਪੈਂਹਠ ਸੀਸੀ ਦਾ?
ਦੇਖ ਦੇਖੋ ਇਹਦਾ ਜਿਹੜਾ ਪੈਂਹਠ ਸੀਸੀ ਦਾ ਰੇਟ ਆ, ਇਹਦਾ ਪੰਦਰਾਂ ਹਜ਼ਾਰ ਆ ਬੁੱਲ ਮਾਡਲ ਦਾ।
ਹੂੰ
ਇਹਨੂੰ ਕਹਿੰਦੇ ਨੇ Diamond Pro ਬੁੱਲ। ਹਾਂ, ਇਹਦੇ ਨਾਲ ਅਸੀਂ ਦੇਵਾਂਗੇ ਕੀ, ਇੱਕ ਤਾਂ ਦੇਖੋ ਜੀ ਆਹ ਇਟਲੀ ਵਾਲੀ ਗੰਨ ਦੇਵਾਂਗੇ, ਠੀਕ ਹੈ, ਨਾਲ ਅਸੀਂ ਆਹ ਦੇਵਾਂਗੇ ਇੱਕ ਮੀਟਰ ਪਾਈਪ, ਨਾਲ ਅਸੀਂ ਆਹ ਸਟੈਂਡ ਦੇਵਾਂਗੇ, ਇੱਕ ਉਹ ਸੱਪ ਵਾਲੀ ਗੰਨ ਵੀ ਨਾਲ ਦੇਵਾਂਗੇ, ਸਨੇਕ ਸਨੇਕ ਗੰਨ ਆਹ ਪਈ ਆ, ਆਹ ਵਾਲੀ ਸੱਪ ਵਾਲੀ ਗੰਨ।
ਬੁੱਲ ਪੰ ਹੂੰ ਠੀਕ ਹੈ ਜੀ। ਹੂੰ ਸੱਪ ਵਾਲੀ ਗੰਨ ਵੀ ਠੀਕ ਠੀਕ ਹੈ, ਸੱਪ ਗੰਨ ਕਹਿੰਦੇ ਨੇ ਜਿਹਨੂੰ।
ਜਾਂ ਤਾਂ ਸੱਪ ਗੰਨ ਲੈ ਲਓ ਜਾਂ ਬੂਮ ਵਾਲਾ ਗੰਨ, ਆਹ ਬੂਮ ਲੈ ਲਓ, ਸਾਡੇ ਦੋਨਾਂ ਚ ਇੱਕ ਜਿਹੜੀ ਮਰਜ਼ੀ ਲੈ ਸਕਦੇ ਨੇ।
ਹੂੰ ਤੇ ਆਹ ਨਿਊਜ਼ਲ ਜੀ,
ਇਹ ਨਿਊਜ਼ਲ ਦਾ ਅਲੱਗ ਪੈਸੇ ਲੱਗਣਗੇ, ਛੇ ਸੌ ਪੰਜਾਹ ਰੁਪਏ ਇਹਦੇ ਅਲੱਗ ਲੱਗਣਗੇ, ਨਾਲ ਵੀਹ ਫੁੱਟ ਪਾਈਪ ਆ।
ਇਹ ਨਿਊਜ਼ਲ ਤਾਂ ਨਾਲ ਦਿਓ ਜੀ, ਫਿਰ ਹੁਣ ਪੰਦਰਾਂ ਹਜ਼ਾਰ ਦੇਊਗਾ ਵੀ ਅਗਲਾ। ਇਹ ਸੱਪ ਵਾਲੀ ਆ ਗਈ, ਆ ਸਾਰਾ ਕੁਝ ਹੀ ਦੇ ਦਿਓ ਜੀ,
ਕੀ ਕਹਿਣੇ ਕੀ ਹੋ ਤੁਸੀਂ?
ਵੀ ਆ ਵੀ ਦੇ ਦਿਓ ਤੇ ਸੱਪ ਗੰਨ ਵੀ ਦੇ ਦਿਓ ਤੇ ਇੱਕ ਆ ਨਿਊਜ਼ਲ ਦੇ ਦਿਓ।
ਅੱਛਾ ਚਲੋ ਕੋਈ ਗੱਲ ਨਹੀਂ ਆ, ਵੀਹ ਫੁੱਟ ਦਾ ਪਾਈਪ ਨਾਲ ਨਿਊਜ਼ਲ ਵੀ ਪੰਦਰਾਂ ਹਜ਼ਾਰ 'ਚ ਸਾਰਾ ਹੀ ਕੁਝ ਦੇ ਦਿੰਦੇ ਆ ਬਾਈ।
ਪੰਦਰਾਂ ਹਜ਼ਾਰ ਚ ਚੱਕੋ, ਤੁਹਾਨੂੰ ਸਾਰੇ ਹੀ ਕੁਝ ਦਵਾ ਦਿੰਦੇ ਆ। ਤੇ ਇਹਨਾਂ ਦੇ ਵੀ ਰੇਟ ਦੱਸੋ ਹੁਣ।
ਜਿਹੜਾ ਤਾਂ ਬਵੰਜਾ ਸੀਸੀ ਦਾ, ਇਹਦਾ ਤਾਂ ਰੇਟ ਹੈਗਾ ਸਾਢੇ ਤੇਰਾਂ ਹਜ਼ਾਰ ਰੁਪਈਆ, ਇੱਕ ਡਰਿਲ ਬਿੱਟ ਫ੍ਰੀ ਆ ਨਾਲ।
ਠੀਕ ਹੈ, ਓਕੇ।
ਜੇ ਤਰੇਹਠ ਸੀਸੀ ਦਾ ਲੈਣਾ, ਇਹਦਾ ਪ੍ਰਾਈਸ ਹੈਗਾ ਸਾਢੇ ਸੋਲਾਂ ਹਜ਼ਾਰ ਰੁਪਈਆ। ਜੇ ਬਿਆਸੀ ਸੀਸੀ ਦਾ ਲੈਣਾ ਫੋਰ ਸਟ੍ਰੋਕ ਦਾ, ਇਹ ਹੈਗਾ ਸਾਢੇ ਉੱਨੀ ਹਜ਼ਾਰ ਦਾ।
ਇਹ ਠੀਕ, ਸਾਢੇ ਉੱਨੀ ਹਜ਼ਾਰ।
ਸਾਰਿਆਂ ਨਾਲ ਇੱਕ ਡਰਿਲ ਬਿੱਟ ਫ੍ਰੀ ਆ। ਜੇ ਕਿਸੇ ਵੀਰ ਨੇ, ਕਿਸਾਨ ਵੀਰ ਨੇ ਅਲੱਗ ਤੋਂ ਡਰਿਲ ਬਿੱਟ ਲੈਣੀ ਹੋਊਗੀ, ਕਿਸੇ ਨੇ ਜਿਵੇਂ ਚਾਰ ਲੈ ਲਈ ਜਾਂ ਅੱਠ ਲੈ ਲਈ, ਉਹ ਇੱਕ ਬਿੱਟ ਦੇ ਪੈਸੇ ਅਲੱਗ ਲੱਗ ਜਾਣਗੇ ਜੀ।
ਠੀਕ ਠੀਕ ਹੈ, ਉਹਦਾ ਵੱਖਰਾ।
ਜੀ
ਤੇ ਆਹ ਚੇਤਕ ਕਿੰਨੇ ਦਾ ਜੀ? ਚਾਰ ਐਚ ਪੀ।
ਇਹ ਚੇਤ ਚੇਤਕ ਪੈਣਾ ਅਠਾਈ ਹਜ਼ਾਰ ਰੁਪਏ ਦਾ।
ਹੂੰ
ਇਹਦੇ ਨਾਲ ਰੋਟਾਵੀਟਰ ਤਾਂ ਦਵਾਂਗੇ ਦਵਾਂਗੇ, ਉਹ ਨਾਲ ਤੰਗ ਜਗ੍ਹਾ 'ਚ ਨਹੀਂ ਦਿਖਾਇਆ। ਅੱਜ ਕੱਲ੍ਹ ਗੋਭੀ ਦੇ ਵਿੱਚ ਬੜੀ ਖੇਤੀ ਕਰ ਰਹੇ ਨੇ ਫਾਰਮਰ, ਅੱਠ ਇੰਚ ਦੇ ਵਿੱਚ, ਦਸ ਇੰਚ ਦੇ ਵਿੱਚ, ਨਾਲ ਉਹ ਨਾਲ ਦਵਾਂਗੇ।
ਬਿਲਕੁਲ ਬਿਲਕੁਲ ਬਿਲਕੁਲ।
ਨਾਲ ਆਹ ਡਬਲ ਪਲੋ ਮਿੱਟੀ ਲਾਉਣ ਵਾਲਾ ਆਹ ਪਿਆ ਵੀ, ਡਬਲ ਪਲਾਉ ਨਾਲ ਦੇਵਾਂਗੇ, ਨਾਲ ਹਲ ਵੀ ਨਾਲ ਦੇ ਦੇਵਾਂਗੇ।
ਤੇ ਆ ਛੋਟਾ ਜੀ?
ਇਹ ਛੋਟਾ ਪੱਚੀ ਹਜ਼ਾਰ ਦਾ, ਬਿਆਸੀ ਸੀਸੀ ਦਾ, ਮਾਤਰ ਪੱਚੀ ਹਜ਼ਾਰ ਰੁਪਏ ਦਾ।
ਪੱਚੀ ਹਜ਼ਾਰ ਦਾ, ਕਿਆ ਬਾਤ ਹੈ।
ਇਹ ਇਹ ਅਠਾਈ ਹਜ਼ਾਰ ਦਾ, ਇਹ ਪੱਚੀ ਹਜ਼ਾਰ ਦਾ।
ਠੀਕ ਹੈ, ਪੱਚੀ ਹਜ਼ਾਰ ਚ ਇਹਦੇ ਨਾਲ ਵੀ ਅਟੈਚਮੈਂਟ ਆ?
ਇਹਦੇ ਨਾਲ ਵੀ ਉਹੀ ਕੁਛ ਸਮਾਨ, ਅਠਾਰਾਂ ਇੰਚ ਦੇ ਵਿੱਚ ਚੱਲਣ ਵਾਲਾ, ਨਾਲ ਆਪਣਾ ਅੱਠ ਇੰਚ ਦੇ ਵਿੱਚ ਚੱਲਣ ਵਾਲਾ, ਨਾਲ ਡਬਲ ਪਲਾਉ, ਨਾਲ ਕਲਟੀਵੇਟਰ, ਪੱਚੀ ਹਜ਼ਾਰ ਦੇ ਵਿੱਚ ਸਾਰਾ ਹੀ ਦੇ ਦੇਵਾਂਗੇ।
ਪੱਚੀ ਹਜ਼ਾਰ ਦੇ ਵਿੱਚ ਹੀ ਦੇ। ਲਓ ਜੀ, ਇਹੋ ਜਿਹਾ ਪੈਕੇਜ ਕਿਤੋਂ ਨਹੀਂ ਮਿਲਦਾ। ਤੇ ਆਪਣਾ ਜੇ ਕਿਸੇ ਨੇ ਘਰ ਬੈਠੇ ਮੰਗਾਉਣਾ ਹੋਵੇ ਕੋਈ ਵੀ ਇੰਪਲੀਮੈਂਟ?
ਦੇਖ, ਕਿਸਾਨ ਆਪਣੇ ਕੰਪਨੀ ਦੇ ਵਿੱਚ ਆਉਣ, ਉਰੇ ਡੇਲੀ ਦੇ ਚਾਲੀ ਤੋਂ ਪੰਜਾਹ ਫਾਰਮਰ ਆਉਂਦੇ, ਵਿਜ਼ਿਟ ਕਰਦੇ ਹੀ ਕਰਦੇ ਨੇ, ਉਹਨਾਂ ਨੇ ਉਰੇ ਲਾਈਵ ਚਲਾ ਕੇ ਦਿਖਾ ਦਾਂਗੇ।
ਠੀਕ ਹੈ।
ਆਪਣੀ ਕੰਪਨੀ ਲੁਧਿਆਣਾ ਮਲੇਰਕੋਟਲਾ ਰੋਡ ਦੇ ਵਿੱਚ ਆ। ਜਿਹੜੇ ਆਨਲਾਈਨ ਮੰਗਾਉਣਾ ਚਾਹੁੰਦੇ ਨੇ, ਜਿਵੇਂ ਮੁਕਤਸਰ ਹੋ ਗਿਆ, ਦੂਰ ਹੋ ਗਿਆ ਮੇਰੇ ਤੋਂ ਦੋ ਸੌ ਕਿਲੋਮੀਟਰ ਦੂਰ ਹੋ ਗਿਆ ਨਾ, ਜਿਵੇਂ ਜਿਵੇਂ ਪਠਾਨਕੋਟ ਹੋ ਗਿਆ, ਦੋ ਸੌ ਕਿਲੋਮੀਟਰ ਹੋ ਗਿਆ, ਨਹੀਂ ਫਾਰਮਰ ਆ ਸਕਦੇ, ਠੰਡ ਆ।
ਹਾਂ ਹਾਂ ਜੀ, ਜਿਵੇਂ ਯੂਪੀ ਐਮਪੀ ਤੱਕ ਦੇ ਲਿਜਾਂਦੇ। ਹਾਂ
ਉਹ ਕੰਪਨੀ ਦੇ ਅਕਾਊਂਟ 'ਚ ਦੋ ਹਜ਼ਾਰ ਰੁਪਈਆ ਪਾਉਣ ਜਾਂ ਫੋਨ ਪੇ ਗੂਗਲ ਪੇ ਦਾ ਨੰਬਰ ਭੇਜ ਦਾਂਗੇ, ਤੇ ਬਾਕੀ ਦੇ ਪੈਸੇ ਜਦੋਂ ਮਸ਼ੀਨ ਸਾਡੀ ਘਰੇ ਪਹੁੰਚੂ ਉਦੋਂ ਉਹਨੂੰ ਦੇ ਦੇਣ ਜਿਹੜਾ ਗੱਡੀ ਵਾਲਾ ਦੇ ਕੇ।
ਠੀਕ ਹੈ, ਉਹ ਘਰ ਬੈਠੇ ਵੀ ਮੰਗਾ, ਡਿਲੀਵਰੀ ਦਾ ਕੋਈ ਪੈਸਾ ਨਹੀਂ, ਆਲ ਇੰਡੀਆ ਡਿਲੀਵਰੀ ਫ੍ਰੀ ਆ।
ਘਰ ਬੈਠੇ ਡਿਲੀਵਰੀ ਫ੍ਰੀ ਹੋ ਜੂਗੀ ਜੀ, ਡਿਲੀਵਰੀ ਦਾ ਕੋਈ ਵੀ ਪੈਸਾ ਨਹੀਂ ਮਿਲੂਗਾ ਜੀ।
ਤੇ ਰਾਜਾ ਭਾਈ ਦੇ ਤੁਸੀਂ ਪੰਪ ਦੇਖ ਲਓ ਵੀ ਇਹੋ ਜਿਹਾ ਪੰਪ ਨਾ ਤਾਂ ਅੱਜ ਤੱਕ ਕਿਸੇ ਨੇ ਬਣਾਇਆ ਨਾ ਬਣਨਾ,
ਮੈਂ ਕਹਿੰਦਾ ਜੀ ਨਾ ਪੰਪ ਕੀ, ਸਾਡੇ ਇਹਦੇ ਨਾਲ ਦੇ ਪ੍ਰੋਡਕਟ ਵੀ ਕਿਸੇ ਕੋਲੋਂ ਨਹੀਂ ਮਿਲਣੇ ਹੈਗੇ।
ਕਿਸੇ ਕੋਲੋਂ ਨਹੀਂ ਮਿਲਣੇ, ਐਵੇਂ ਨਹੀਂ ਪੰਜਾਬ ਦੇ ਵਿੱਚ ਪਹਿਲੀ ਵਾਰੀ ਆਏ। ਸੋ ਬਹੁਤ ਬਹੁਤ ਧੰਨਵਾਦ ਜੀ।
ਜੈ ਜਵਾਨ ਜੈ ਕਿਸਾਨ।
ਜੈ।